ਘਰੇਲੂ ਝਗੜਾ ਬਣਿਆ ਹਿੰਸਾ ਦਾ ਕਾਰਨ, ਸਾਲੇ ਨੇ ਹੀ ਜੀਜੇ ਨੂੰ ਮਾਰ ਦਿੱਤੀ ਗੋਲੀ। ਦੇਰ ਰਾਤ ਸੁੱਤੇ ਪਏ ਜੀਜੇ ਉੱਤੇ ਕੀਤੀ ਫਾਇਰਿੰਗ, ਹਾਲਾਤ ਨਾਜ਼ੁਕ ਦੇਖਦੇ ਹੋਏ ਪੀਜੀਆਈ ਰੈਫਰ ਕੀਤਾ। ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. Kiratpur Sahib ਦੇ ਕਰੀਬੀ ਪਿੰਡ ਚੀਕਣਾ ਦੇ ਰਹਿਣ ਵਾਲੇ ਪੈਂਤੀ ਸਾਲਾ ਵਿਅਕਤੀ ਉੱਤੇ ਉਸਦੇ ਸਾਲੇ ਨੇ ਹੀ ਦੇਰ ਰਾਤ ਹਮਲਾ ਕਰ ਦਿੱਤਾ ਹੈ, ਜਿਸ ਦੇ ਵਿੱਚ ਵਿਅਕਤੀ ਦੇ ਪੇਟ ਦੇ ਵਿੱਚ ਗੋਲੀ ਮਾਰੀ ਗਈ ਹੈ। ਜ਼ਿਕਰਯੋਗ ਹੈ ਕਿ ਚੀਕਣਾ ਦੇ ਵਿਕਰਮ ਸਿੰਘ ਪੁੱਤਰ ਸਵਰਗੀਆ ਭਜਨ ਸਿੰਘ ਰੋਜ਼ਾਨਾ ਦੀ ਤਰ੍ਹਾਂ ਆਪਣੀ ਛੋਟੀ ਬੱਚੀ ਦੇ ਨਾਲ ਆਪਣੇ ਕਮਰੇ ਦੇ ਵਿੱਚ ਸੋ ਰਿਹਾ ਸੀ, ਤਾਂ ਅੱਧੀ ਰਾਤ ਉਸਦੇ ਘਰ ਦੇ ਵਿੱਚ ਪਸ਼ੂਆਂ ਦੇ ਬਾੜੇ ਦੇ ਵੱਲੋਂ ਉਸਦਾ ਸਾਲਾ ਦਾਖਲ ਹੋਇਆ। ਵਿਕਰਮ ਦੇ ਦੀ ਮਾਂ ਕੁਲਵੰਤ ਕੌਰ ਦੇ ਮੁਤਾਬਕ ਵਿਕਰਮ ਦੇ ਸਾਲੇ ਨੇ ਸੁੱਤੇ ਪਏ ਦੇ ਗਲ ਦੇ ਵਿੱਚ ਪਰਨਾ ਪਾ ਕੇ ਬਰਾਂਡੇ ਦੇ ਵਿੱਚ ਘੜੀਸ ਲਿਆ। ਜਦੋਂ ਵਿਕਰਮ ਨੇ ਚੀਕ ਚਿਹਾੜਾ ਕੀਤਾ ਤਾਂ ਉਸਦੀ ਮਾਂ ਤੇ ਪੜੋਸ ਦੇ ਵਿੱਚ ਰਹਿਣ ਵਾਲੀ ਉਸਦੀ ਮਾਸੀ ਉੱਠ ਕੇ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕਰਨ ਲੱਗ ਪਏ, ਲੇਕਿਨ ਉਦੋਂ ਤੱਕ ਵਿਕਰਮ ਦੇ ਸਾਲੇ ਨੇ ਉਸ ਉੱਤੇ ਗੋਲੀ ਨਾਲ ਵਾਰ ਕਰ ਦਿੱਤਾ ਸੀ। ਗੋਲੀ ਵਿਕਰਮ ਦੇ ਪੇਟ ਦੇ ਵਿੱਚ ਲੱਗੀ ਤੇ ਉਸ ਤੋਂ ਬਾਅਦ ਉਸ ਦਾ ਸਾਲਾ ਮੌਕੇ ਉੱਤੋਂ ਫਰਾਰ ਹੋ ਗਿਆ। ਇਸ ਦੌਰਾਨ ਜਿੱਥੇ ਪਿੰਡ ਵਾਸੀਆਂ ਨੇ ਇਨਸਾਫ ਦੀ ਮੰਗ ਕੀਤੀ ਹੈ, ਉੱਥੇ ਹੀ ਉਸ ਦੀ ਮਾਤਾ ਕੁਲਵੰਤ ਕੌਰ ਦਾ ਬੁਰਾ ਹਾਲ ਹੈ। ਉਸਨੇ ਕਿਹਾ ਕਿ ਉਸਦੇ ਪੁੱਤਰ ਦਾ ਵਿਆਹ ਨਜ਼ਦੀਕੀ ਪਿੰਡ ਬਲੋਲੀ ਵਿਖੇ ਹੋਇਆ ਸੀ। ਵਿਆਹ ਤੋਂ ਕੁਝ ਚਿਰ ਮਗਰੋਂ ਹੀ ਵਿਕਰਮ ਅਤੇ ਉਸਦੀ ਪਤਨੀ ਦਾ ਆਪਸ ਦੇ ਵਿੱਚ ਝਗੜਾ ਰਹਿਣ ਲੱਗਿਆ। ਹੌਲੀ-ਹੌਲੀ ਝਗੜਾ ਵੱਧ ਗਿਆ ਤੇ ਦੋਨਾਂ ਧਿਰਾਂ ਦੇ ਵਿੱਚ ਅਦਾਲਤੀ ਕੇਸ ਚੱਲ ਪਿਆ। ਇਸ ਝਗੜੇ ਤੋਂ ਖਫਾ ਵਿਕਰਮ ਦੇ ਸਾਲੇ ਵੱਲੋਂ ਦੇਰ ਰਾਤ ਉਹਨਾਂ ਦੇ ਘਰ ਆ ਕੇ ਹਮਲਾ ਕਰ ਦਿੱਤਾ ਗਿਆ, ਜਿਸ ਦੇ ਵਿੱਚ ਵਿਕਰਮ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਪਹਿਲਾਂ ਉਸ ਨੂੰ ਸਿਵਲ ਹਸਪਤਾਲ ਸ਼੍ਰੀ anandpursahib ਵਿਖੇ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ, ਜਿਸ ਤੋਂ ਬਾਅਦ ਉਸ ਨੂੰ ਪੀਜੀਆਈ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ ਹੈ। ਗੋਲੀ ਚਲਾਉਣ ਵਾਲਾ ਵਿਅਕਤੀ ਸਾਬਕਾ ਫੌਜੀ ਦੱਸਿਆ ਜਾ ਰਿਹਾ ਹੈ। ਇਸ ਮੌਕੇ ਕੀਰਤਪੁਰ ਸਾਹਿਬ ਤੋਂ ਥਾਣਾ ਮੁਖੀ ਜਤਨ ਕਪੂਰ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਘਟਨਾ ਦਾ ਪਤਾ ਚੱਲਦਿਆਂ ਹੀ ਉਹਨਾਂ ਵੱਲੋਂ ਮੌਕੇ ਉੱਤੇ ਪਹੁੰਚ ਕੇ ਮੁਆਇਨਾ ਕੀਤਾ ਗਿਆ। ਫਿਲਹਾਲ ਉਹਨਾਂ ਦੇ ਪਾਸ ਬਿਆਨ ਦਰਜ ਨਹੀਂ ਹਨ, ਬਿਆਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਦੋਸ਼ੀ ਵਿਅਕਤੀ ਨੇ ਆਪਣਾ ਲਾਇਸੈਂਸ ਹਥਿਆਰ ਦੇ ਨਾਲ ਗੋਲੀ ਮਾਰੀ ਹੈ। ਕੀਰਤਪੁਰ ਸਾਹਿਬ ਤੋਂ Punjab Tv Prime ਦੇ ਲਈ ਮਨੀਸ਼ ਫਰਵਾਹਾ ਦੀ ਰਿਪੋਰਟ।
ਕੁਲਵੰਤ ਕੌਰ ਹੈ ਜੀ।
ਅੱਛਾ, ਕੀ ਗੱਲ ਹੋਈ ਹੈ ਜੀ ਰਾਤ?
ਰਾਤ ਜੀ ਕੋ ਆਇਆ ਜੀ ਉਹਦਾ ਸਾਲਾ, ਉਹਨੇ ਨਾ ਫਿਰ ਮੈਨੂੰ, ਮੈਂ ਉਰੇ ਸੁੱਤੀ ਵੀ ਤੀ ਬਾਹਰ, ਜਦ ਵਿਕਰਮ ਨੇ ਰਾੜ ਮਾਰੀ ਨਾ ਇਹ, ਮੈਂ ਅੰਦਰ ਨੂੰ ਗਈ, ਉਹਨੇ ਉਹਦੇ ਗਲ 'ਚ ਪਰਨਾ ਤਾ ਜੀ ਪਾ ਕੇ ਬਾਹਰ ਨੂੰ ਘੜੀਸ ਕੇ ਤਾਂ ਲੈ ਚੱਲਿਆ ਵਾ ਜੀ ਜਿੱਧਰ ਤੇ ਆਇਆ ਉੱਧਰ ਨੂੰ।
ਠੀਕ ਹੈ ਜੀ।
ਫਿਰ ਜਦ ਮੈਂ ਗਈ ਨਾ ਇਹ, ਫਿਰ ਮੈਂ ਹਟਾਇਆ, ਮੈਂ ਕਿਹਾ ਪੁੱਤ ਤੂੰ ਕਿਆ ਕਰਿਆ ਕਰਦਾ, ਰਿਸ਼ਤੇਦਾਰ ਹੈ, ਬਹਿ ਕੇ ਗੱਲ ਕਰ ਲੈ ਜੇ ਕੋਈ ਗੱਲ ਹੈ।
ਅੱਛਾ ਜੀ। ਹਾਂਜੀ।
ਉਹਨੇ ਮੈਨੂੰ ਕੁਛ ਨਹੀਂ, ਉਹ ਕਹਿੰਦਾ ਮੇਰੀ ਭੈਣ ਨੇ ਨਾਲੇ ਮੇਰੇ ਘਰ ਵਾਲੀ ਨੇ ਮੈਨੂੰ ਭੇਜਿਆ ਵਾ। ਫਿਰ ਉਹਨੇ ਫਿਰ ਉਹਨੇ ਮੇਰੇ ਖੜੀ ਖੜੀ ਗੋਲੀ ਮਾਰਤੀ ਜੀ ਮੇਰੇ ਬੱਚੇ ਦੇ।
ਨਹੀਂ, ਉਹਨੇ ਫਿਰ ਅ, ਗੋਲੀ ਪ- ਤੁਹਾਡੇ ਦੇਖਣ ਸਾਹਮਣੇ?
ਮਾਤਾ ਜੀ, ਆਇਆ ਕਿੱਧਰੋਂ?
ਕੀ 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 ਮਾਤਾ ਜੀ ਮੰਗ ਕੀ ਕਰਦੇ ਹੋ?
ਹਾਏ, ਬਾਥਰੂਮ ਵੱਲ ਤੇ ਆਇਆ ਜੀ।
ਕੀ ਮੰਗ ਕਰਦੇ ਹੋ ਮਾਤਾ ਜੀ ਹੁਣ ਤੁਸੀਂ ਪ੍ਰਸ਼ਾਸਨ?
ਮੰਗ ਉਹ ਹੀ ਕਰਦੇ ਜੀ, ਉਹ ਮੇਰੇ ਬੱਚੇ ਨੂੰ ਹਰ ਵੇਲੇ ਧਮਕੀਆਂ ਹੀ ਦੇਈ ਜਾਂਦਾ ਜੀ, ਧਮਕੀਆਂ ਹੀ ਦੇਈ ਜਾਂਦਾ। ਮੇਰੇ ਦੂਏ ਮੁੰਡਿਆਂ ਨੂੰ ਵੀ, ਭੈਣ ਦਿਆਂ ਨੂੰ ਵੀ ਕਹਿ ਗਿਆ ਵੀ ਮੈਂ ਇਹਾਂ ਹੀ ਮਾਰਨੇ ਵੀ ਗੋਲੀ ਨਾਲ ਦੋਏ ਹੀ।
ਪਹਿਲਾਂ ਇਹਨੂੰ ਸਾਡੇ ਮੁੰਡੇ ਨੂੰ ਦਿੰਦਾ ਤਾ ਜੀ ਧਮਕੀਆਂ, ਹੁਣ ਉਹਨਾਂ ਨੂੰ ਵੀ ਦਿਆ ਕਰਦਾ ਵਾ, ਦੇ ਕੇ ਗਿਆ ਜੀ।
ਹੁਣ ਵਿਕਰਮ ਕਿੱਦਾਂ ਹਾਲਤ ਉਹਦੀ?
ਵਿਕਰਮ ਮੇਰਾ ਗੰਭੀਰ ਹਾਲਤ 'ਚ ਹੈ ਜੀ।
ਗੰਭੀਰ ਹਾਲਤ।
ਪਤਾ ਨਹੀਂ ਹੈ ਮੈਨੂੰ ਕੁਛ ਨਹੀਂ, ਮੈਂ ਤਾਂ ਘਰੇ ਹੀ ਬੈਠੀ ਵੀ ਮੇਰਾ ਬੱਚਾ ਹੈ ਕਿਆ ਹੈ।
ਆਪਰੇਸ਼ਨ ਥੀਏਟਰ 'ਚ।
police police ਆਈ ਮੌਕੇ ਤੇ ਆ ਗਈ?
police ਵੀ ਆਈ, police ਵੀ ਆ ਲਈ ਜੀ। ਹਾਏ ਮੈਂ ਕਿਆ ਕਰਾਂ, ਮੈਂ ਕਿੱਥੇ ਨੂੰ ਜਾਵਾਂ ਜੀ। ਮੇਰੇ ਇੱਕ ਬੱਚਾ, ਇੰਨੀ ਕੁ ਬੇਟੀ ਹੈ, ਬਹੂ ਸਿੱਟ ਕੇ ਚੱਲ ਗਈ ਵੀ ਜੀ ਇੰਨੀ ਦੇਰ ਦੀ। ਹਾਏ ਮੇਰੀ ਬੱਚੀ ਉਹ ਵੀ ਰਾੜਾ ਮਾਰਿਆ ਕਰਦੀ ਤੀ ਵੀ ਮੇਰਾ ਪਾਪਾ ਨਹੀਂ ਹੈ ਉਰੇ ਪਾਪਾ।
ਇਹਨਾਂ ਦੇ ਆਪਸ 'ਚ ਕੇਸ ਚੱਲਦਾ ਪਿਆ ਜੀ, ਡਿਸਪਿਊਟ ਚੱਲ ਰਿਹਾ ਇਹਨਾਂ ਦਾ?
ਹਾਏ ਕੇਸ ਚੱਲਿਆ ਕਰਦਾ ਜੀ, ਬਹੂ ਨੇ ਪਾਇਆ ਵਾ, ਕਹਿੰਦੀ ਮੈਂ ਜਾਣਾ ਨਹੀਂ, ਮੈਂ ਤੈਨੂੰ ਮਰਾ ਕੇ ਹੀ ਹਟਣਾ, ਘਰਾਂ ਨੂੰ ਨਹੀਂ ਆਉਣਾ ਮੈਂ।
ਠੀਕ।
ਨਾਲ ਉਹਦੀ ਘਰ ਵਾਲੀ ਕਹਿੰਦੀ ਜੀ, ਇਕੱਠੇ ਹੋਏ ਵੇ ਸਾਰੇ ਟੱਬਰ, ਸੱਸ ਵੀ ਨਾਲ ਹੈ ਜੀ ਰਲੀ ਵੀ, ਸਾਲੀ ਵੀ ਨਾਲ ਹੈ ਜੀ, ਇੱਕ ਭੂਆ ਦਾ ਮੁੰਡਾ ਏ, ਇਸ ਕਈ ਜਣੇ ਆ ਜੀ ਰਲੇ ਵੇ। ਮੇਰੇ ਪੁੱਤ ਨੂੰ ਮਾਰਨੇ ਨੂੰ ਬਹੁਤ ਦੇਰ ਦੇ ਘੁੰਮੀ ਜਾਂਦੇ ਜੀ। ਹਾਂ ਇਹ ਕਦੀ ਸਾਰੇ ਥਾਣਿਆਂ 'ਚ ਨੀ ਨੀ ਕੇ ਵੀ ਇਹੀ ਕਹਿੰਦਾ ਵੀ ਮੈਂ ਤੈਨੂੰ ਮਾਰਨਾ ਹੈ, ਥਾਣੇ ਵਾਲਿਆਂ ਸਾਹਮਣੇ, ਸਭਨਾਂ ਸਾਹਮਣੇ, ਸਰਪੰਚ ਸਾਹਮਣੇ ਵੀ ਕਹੀ ਜਾਂਦਾ। ਇਹ ਸਾਡੇ ਚਾਚੇ ਹੋਰੀ, ਇਹਨਾਂ ਨੂੰ ਵੀ ਪੁੱਛ ਲਓ।
ਇਹ ਜੀ ਇੱਕ ਅ, ਸਾਨੂੰ ਜਸਟ ਫੋਨ 'ਤੇ ਇੱਕ ਇਨਫੋਰਮੇਸ਼ਨ ਮਿਲੀ ਹੈਗੀ ਹੈ ਕਿ ਚੀਫ ਨੇ ਕਿਸ ਨੇ ਗੋਲੀ ਮਾਰੀ ਇੱਥੇ ਅਤੇ ਉਹ ਲੜਕੇ ਜਿਹੜਾ ਜਿਹਦੇ ਗੋਲੀ ਲੱਗੀ ਸੀਗੀ, ਉਹਨੂੰ ਉਹਦੇ ਪਰਿਵਾਰਕ ਮੈਂਬਰ ਪੀਜੀਆਈ ਲੈ ਕੇ ਗਏ ਇਲਾਜ ਲਈ। ਉਹਦਾ ਆਪਰੇਸ਼ਨ ਚੱਲ ਰਿਹਾ ਅਤੇ ਫਿਲਹਾਲ ਜੋ ਪਰਿਵਾਰਕ ਮੈਂਬਰ ਦੱਸ ਰਹੇ ਹੈ ਕਿ ਹਲੇ ਸੇਫ ਹੈ ਅਤੇ ਜਾਨ ਨੂੰ ਖਤਰਾ ਨਹੀਂ ਹੈ ਫਿਲਹਾਲ। ਬਾਕੀ ਅ, ਅਸੀਂ ਵਿਜ਼ਿਟ ਕੀਤਾ ਸਪੋਟ ਅਤੇ ਉੱਥੇ ਫੋਰੈਂਸਿਕ ਟੀਮ ਬੁਲਾ ਕੇ ਅ, ਕੀਤੀ ਗਈ ਪੜਤਾਲ, ਬਟ ਅਫੀਸ਼ੀਅਲ ਸਟੇਟਮੈਂਟ ਇਹਨਾਂ ਦੇ ਘਰਦਿਆਂ ਵੱਲੋਂ ਹਾਲੇ ਦਿੱਤੀ ਨਹੀਂ ਗਈ ਹੈ। ਬਿਆਨ ਉਹ ਕਹਿੰਦੇ ਆਪਰੇਸ਼ਨ ਤੋਂ ਬਾਅਦ ਹੀ ਅਸੀਂ ਕੁਝ ਦੱਸ ਪਾਵਾਂਗੇ, ਅਤੇ ਜਿਵੇਂ ਹੀ ਉਹ ਬਿਆਨ ਲਿਖਾਉਂਦੇ ਹੈਗੇ ਆ, ਅਸੀਂ ਉਸ ਦੇ ਅਕੋਰਡਿੰਗ ਪਰਚਾ ਦਰਜ ਕਰਕੇ ਕਾਰਵਾਈ ਅਮਲ 'ਚ ਲਿਆਵਾਂਗੇ।
ਸਰ, ਇਹ ਤਾਂ ਵੈਸੇ ਪਤਾ ਲੱਗਿਆ ਗੋਲੀ ਚਲਾਉਣ ਵਾਲਾ ਹੈ ਕੌਣ ਆ ਜੀ?
ਅ, ਇਹ ਹਲੇ ਪਰਿਵਾਰਕ ਮੈਂਬਰ ਆਫੀਸ਼ੀਅਲੀ ਦੱਸਣਗੇ, ਉਸ ਤੋਂ ਬਾਅਦ ਹੀ ਦੱਸਿਆ ਜਾ ਸਕਦਾ।
ਠੀਕ ਹੈ।